ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਕਈ ਸਾਲ ਪਹਿਲਾਂ ਬਾਪੂ ਜੀ ਨੇ ਮੈਨੂੰ ਯਾਦ ਕੀਤਾ। ਮੈਂ ਕਿਹਾ, ਮੈਂ ਤਾਂ ਨਾ ਬਾਣਾ ਮੇਰੇ ਕੋਲ, ਨਾ ਬਾਣੀ ਹੈ, ਤੁਸੀਂ ਮੈਂ ਕੀ ਕਿਵੇਂ ਤੁਹਾਡੇ ਨਾਲ ਕੰਮ ਕਰੂੰਗਾ? ਤਾਂ ਕਹਿੰਦੇ, ਇਮਾਨਦਾਰੀ ਤਾਂ ਹੈ, ਇਮਾਨ ਤਾਂ ਹੈ ਤੇਰੇ ਕੋਲ। ਅਸੀਂ ਹਿੰਦੁਸਤਾਨ ਵਿੱਚ ਮਨੁੱਖੀ ਅਧਿਕਾਰਾਂ ਦੀ ਲਹਿਰ ਲਾ ਦੇਣੀ ਹੈ। ਸਾਡੇ ਕੋਲ ਫੌਜ ਹੈ, ਸਾਡੇ ਕੋਲ ਵਿਚਾਰ ਹੈ, ਇੱਕ ਦੀ ਖੋਜ ਕਰਨੀ ਹੈ, ਏਕਾ ਪੈਦਾ ਕਰਨਾ ਹੈ। ਹਜ਼ਾਰਾਂ ਸਾਲ ਦੀ ਬਿਮਾਰੀ ਇਸ ਮੁਲਕ ਦੀ ਦੂਰ ਕਰਨ ਲਈ Guru ਨੇ ਫੌਜ ਤਿਆਰ ਕੀਤੀ ਸੀ। ਅੱਜ ਲੋੜ ਹੈ, ਛਿਆਨਵੇਂ ਕਰੋੜ ਹੋਣਗੇ Khalsa, ਇਹ ਖਾਲਸੇ ਨੇ ਕੰਮ ਕਰਨਾ ਹੈ। ਉਹਦੇ ਲਈ ਫਿਰ ਸਾਨੂੰ ਸਾਰੇ ਮੁਲਕ ਦੇ, ਸਾਰੇ ਸਿਵਲ ਸੁਸਾਇਟੀ ਦੇ, ਸਭ ਤਰ੍ਹਾਂ ਦੇ ਲੋਕਾਂ ਦੀ ਲੋੜ ਹੈ। ਇਸ ਕਰਕੇ ਤੇਰੀ ਲੋੜ ਹੈ। ਔਰ ਆਖਰੀ ਵਾਰ ਜਦੋਂ ਮਿਲੇ ਤਿੰਨ ਦਿਨ ਪਹਿਲਾਂ, ਤੇ ਕਹਿੰਦੇ ਮੇਰੇ ਤੋਂ ਵਾਅਦਾ ਲਿਆ ਕਿ ਅਗਲੀ ਵਾਰੀ ਦਿੱਲੀ ਹੁਣ ਅਸੀਂ ਇਕੱਠੇ, ਹੁਣ ਦੁਨੀਆ ਦਾ ਸਾਰਾ ਮੁਲਕ ਦਾ ਆਪਾਂ ਜ਼ੋਰ ਹੁਣ ਇਕੱਠੇ ਕਰਨਾ ਹੈ। ਇਹ ਬਰਾਬਰਤਾ ਦੀ ਜਿਹੜੀ ਅੱਗ Kabir ਤੋਂ ਸ਼ੁਰੂ ਹੋਈ ਸੀ, ਉਹ ਖਤਮ ਕਰਨੀ ਹੈ Khalsa ਪੰਥ ਨੇ। ਔਰ ਇਹ ਕੰਮ ਬਹੁਤ ਵੱਡਾ ਹੈ, ਬਟ ਹੋਏਗਾ ਪੂਰਾ। ਔਰ ਇਸ ਸ਼ਬਦਾਂ ਨਾਲ ਉਹਨਾਂ ਨੇ ਮੈਨੂੰ ਲਾਸਟ ਮੇਰੇ ਮੇਰੀ ਵਾਰਤਾ ਹੋਈ। ਤੇ ਚਲੋ, ਜਿੱਦਾਂ ਮਨਜ਼ੂਰ ਹੈ ਵਾਹਿਗੁਰੂ ਨੂੰ, ਉੱਦਾਂ ਹੀ ਹੋਣਾ ਸੀ, ਤੇ ਅਸੀਂ ਤਿਆਰ ਹਾਂ ਜਿੱਦਾਂ ਵੀ ਹੋਏਗਾ। ਤੇ ਇਸ ਤਰ੍ਹਾਂ ਉਹਨਾਂ ਨੇ ਹਰ ਬੰਦੇ ਨੂੰ ਜੋੜਿਆ। ਫੁਲਕਾ ਸਾਹਿਬ ਨੂੰ ਕਿੱਦਾਂ ਜੋੜਿਆ, ਬੁਲਾਇਆ ਹਰ ਹਰ ਬੰਦੇ ਨੂੰ, ਸਮਾਜ ਦੇ ਹਰ ਬੰਦੇ ਨੂੰ। ਕੋਈ ਫਿਕਰ ਨਹੀਂ, ਕੋਈ ਕਰਨਾ ਨਹੀਂ। ਇਹੀ ਕਿਹਾ ਸੀ ਕਿ ਇਮਾਨਦਾਰੀ ਤਾਂ ਹੈ ਕਿ ਨਹੀਂ? ਇਮਾਨ ਹੈ, ਇੰਨਾ ਹੀ ਬਹੁਤ ਹੈ, ਬਾਕੀ ਸਭ ਵਾਹਿਗੁਰੂ ਦਾ ਆ ਜਾਏਗਾ, ਤੁਹਾਡੇ ਅੰਦਰ ਗੁਣ ਆ ਜਾਣਗੇ। ਤਾਂ ਇਸ ਤਰ੍ਹਾਂ ਅਸੀਂ ਜੁੜੇ। ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ Khalsa, ਵਾਹਿਗੁਰੂ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਕਾਲ, ਵਾਹਿਗੁਰੂ ਜੀ।
ਆਜੋ।